ਸਤਿ ਸ੍ਰੀ ਅਕਾਲ ਜੀ, ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਕੂਕਰ ਵਿੱਚ ਸਾਗ ਆ ਜਿਹੜਾ ਕਿਸ ਤਰ੍ਹਾਂ ਬਣਾਉਣਾ ਤੇ ਬਹੁਤ ਹੀ ਜਲਦੀ ਆ ਜਿਹੜਾ ਸਾਗ ਬਣ ਜਾਂਦਾ ਹੈ ਕੂਕਰ ਵਿੱਚ। ਤੇ ਆਪਣੇ ਘਰ ਵਿੱਚ ਸਾਗ ਲੱਗਿਆ ਹੋਇਆ ਸੀ ਤੇ ਬਸ ਇਹ ਜਾਂਦੀ ਵਾਰ ਦਾ ਸਾਗ ਆ ਆਪਣੇ, ਤੇ ਹੁਣ ਬਸ ਤੋੜ ਕੇ ਬਣਾ ਲੈਣਾ, ਵਿੱਚੋਂ ਵਿੱਚੋਂ ਪੱਤਾ ਪੱਤਾ ਜਿਹੜਾ ਰਹਿੰਦਾ ਵਾ, ਤੇ ਫਿਰ ਬਸ ਇਹਨੂੰ ਆਪਾਂ ਨੇ ਕੱਟ ਹੀ ਦੇਣਾ ਵਾ। ਵਿੱਚੋਂ ਵਿੱਚੋਂ ਪੱਤੇ ਜਿੱਦਾਂ ਹੈਗੇ ਆ ਇਹਦੇ ਛੋਟੇ ਛੋਟੀਆਂ ਗੰਦਲਾਂ ਵਾਲੇ ਪੱਤੇ ਹੈਗੇ ਆ, ਉਹ ਆਪਾਂ ਤੋੜ ਲੈਣੇ ਆ। ਖਿੜੇ ਖਿੜੇ ਹੋਏ ਫੁੱਲ ਬਹੁਤ ਸੋਹਣੇ ਲੱਗਦੇ ਆ ਸਾਗ ਦੇ ਵਿੱਚ ਜਦੋਂ ਸਾਗ ਪੱਕ ਜਾਂਦਾ ਏ। ਸਰ੍ਹੋਂ ਦੇ ਫੁੱਲ ਬਹੁਤ ਹੀ ਵਧੀਆ ਲੱਗਦੇ ਆ ਦੇਖਣ ਨੂੰ। ਜਦੋਂ ਘਰ ਦੇ ਵਿੱਚ ਹਰੇਵਾਈ ਹੁੰਦੀ ਆ ਤਾਂ ਦੇਖ ਕੇ ਸਵੇਰੇ ਦਿਲ ਖੁਸ਼ ਹੋ ਜਾਂਦਾ ਹਰੇਵਾਈ ਨੂੰ। ਬਸ ਇੱਦਾਂ ਆਪਾਂ ਵਿੱਚੋਂ ਵਿੱਚੋਂ ਪੱਤੇ ਤੋੜ ਲੈਣੇ ਆ ਸਾਗ ਦੇ। ਇੱਧਰ ਆਪਣੇ ਧਨੀਆ ਲੱਗਿਆ ਹੋਇਆ ਤੇ ਇੱਥੇ ਆਪਾਂ ਮੇਥੇ ਲਗਾਏ ਸੀ, ਪਰ ਮੇਥੇ ਹੋਏ ਨਹੀਂ ਚੰਗੀ ਤਰ੍ਹਾਂ ਨਾਲ, ਤੇ ਛੋਟੇ ਛੋਟੇ ਬੂਟੇ ਆਪਾਂ ਇੱਥੇ ਬੈਂਗਣੀ ਦੇ ਲਗਾ ਦਿੱਤੇ ਆ। ਗਰਮੀ ਵਾਲੀਆਂ ਸਬਜ਼ੀਆਂ ਆਪਾਂ ਲਗਾ ਦੇਣੀਆਂ ਨੇ ਹੁਣ। ਤੇ ਜਦੋਂ ਇਹ ਸਾਗ ਸਾਰਾ ਆਪਾਂ ਕੱਟ ਕੇ ਬਣਾ ਲਿਆ ਤਾਂ ਇੱਥੇ ਆਪਾਂ ਗਰਮੀ ਵਾਲੀਆਂ ਸਬਜ਼ੀਆਂ ਲਗਾ ਲਵਾਂਗੇ। ਕੂਕਰ ਵਿੱਚ ਆਪਾਂ ਸਾਗ ਬਣਾਵਾਂਗੇ ਅੱਜ, ਤੇ ਸਾਗ ਆ ਜਿਹੜਾ ਵੀਹ ਪੱਚੀ ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਵੇਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਅਸੀਂ ਇੱਦਾਂ ਹੀ ਘਰ ਦੇ ਵਿੱਚ ਹਰ ਸਾਲ ਸਾਗ ਆ ਜਿਹੜਾ ਘਰ ਹੀ ਲਗਾਉਂਦੇ ਹਾਂ, ਬਾਹਰੋਂ ਅਸੀਂ ਬਿਲਕੁਲ ਨਹੀਂ ਲੈਂਦੇ ਸਾਗ। ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਆਪਾਂ ਸਾਗ ਲਗਾਇਆ ਹੋਇਆ ਤੇ ਬਹੁਤ ਹੀ ਵਧੀਆ ਆਪਣਾ ਸਰ ਜਾਂਦਾ ਸਾਗ ਦਾ ਸਰਦੀਆਂ ਦੇ ਵਿੱਚ। ਬਾਹਰੋਂ ਆਪਾਂ ਨੂੰ ਕੋਈ ਵੀ ਚੀਜ਼ ਲੈਣ ਦੀ ਲੋੜ ਨਹੀਂ ਪੈਂਦੀ ਹੈਗੀ। ਪਾਲਕ, ਮੇਥੇ, ਧਨੀਆ, ਮੂਲੀਆਂ ਆਪਾਂ ਘਰੇ ਹੀ ਲਗਾਈਆਂ ਹੋਈਆਂ ਨੇ। ਜਿੰਨਾ ਵੀ ਇਹਦੇ ਵਿੱਚ ਵਿੱਚ ਪੱਤਾ ਕੱਚਾ ਕੱਚਾ ਹੈਗਾ ਆਪਾਂ ਸਾਰਾ ਤੋੜ ਲੈਣਾ ਲਾਸਟ ਵਾਰ, ਫਿਰ ਇਹਨੂੰ ਵੱਢ ਦੇਣਾ ਹੈ। ਵੱਢ ਕੇ ਇਹਨੂੰ ਬਸ ਆਪਾਂ ਫਿਰ ਮੱਝਾਂ ਨੂੰ ਪਾ ਦੇਵਾਂਗੇ ਤੇ ਫਿਰ ਇੱਥੇ ਆਪਾਂ ਗਰਮੀ ਵਾਲੀਆਂ ਸਬਜ਼ੀਆਂ ਨੇ ਜਿਹੜੀਆਂ ਉਹ ਲਗਾਵਾਂਗੇ। ਇਸੇ ਪ੍ਰਕਾਰ ਇੱਧਰ ਪਾਲਕ ਆ ਜਿਹੜੀ ਉਹ ਲੱਗੀ ਹੋਈ ਆ, ਪਾਲਕ ਵੀ ਆਪਾਂ ਇੱਦਾਂ ਹੀ ਤੋੜ ਲੈਣਾ ਹੀ ਆ।
ਕਿਸ ਕਿਸ ਨੂੰ ਆ ਜਿਹੜਾ ਘਰ ਦੇ ਵਿੱਚ ਇੱਦਾਂ ਬੈਕ ਸਾਈਡ ਸਬਜ਼ੀਆਂ ਲਗਾਉਣੀਆਂ ਪਸੰਦ ਨੇ, ਵੀਡੀਓ ਵਿੱਚ ਉਹ ਵੀਡੀਓ ਨੂੰ ਦੇਖ ਕੇ ਜ਼ਰੂਰ ਮੈਨੂੰ ਦੱਸਿਓ, ਕਮੈਂਟ ਕਰਿਓ। ਹਾਂਜੀ, ਸਾਗ ਆਪਾਂ ਨੇ ਤੋੜ ਲਿਆ ਏ, ਇੰਨਾ ਕੁ ਆਪਾਂ ਨੂੰ ਸਾਗ ਮਿਲ ਗਿਆ ਏ ਅੱਜ। ਤੇ ਪਾਲਕ ਵੀ ਤੋੜ ਲਈ ਏ ਆਪਾਂ, ਤੇ ਨਾਲ ਹੀ ਆਪਾਂ ਮੇਥੇ ਤੇ ਧਨੀਆ ਉਹ ਤੋੜ ਲਿਆ ਏ। ਹੁਣ ਆਪਾਂ ਇਹਨੂੰ ਬਿਨਾਂ ਧੋਤੇ ਆਪਾਂ ਪਹਿਲਾਂ ਇਹਨੂੰ ਕੱਟਾਂਗੇ ਸਾਗ ਨੂੰ, ਫਿਰ ਉਸ ਤੋਂ ਬਾਅਦ 'ਚ ਆਪਾਂ ਧੋ ਲਵਾਂਗੇ। ਹਾਂਜੀ, ਹੁਣ ਆਪਾਂ ਸਾਗ ਆ ਜਿਹੜਾ ਕੱਟ ਲਵਾਂਗੇ। ਤੇ ਵੈਸੇ ਤਾਂ ਮੰਮੀ ਕਰਦ ਦੂਸਰੇ ਲੋਟ ਮਤਲਬ ਦਾਤ ਦੇ ਨਾਲ ਚੀਰ ਲੈਂਦੇ ਆ ਸਾਗ ਨੂੰ, ਤੇ ਅੱਜ ਮੈਂ ਜਿਹੜਾ ਚਾਕੂ ਦੇ ਨਾਲ ਸਾਗ ਨੂੰ ਕੱਟਾਂਗੀ, ਕਿਉਂਕਿ ਮੈਨੂੰ ਦਾਤ ਨਾਲ ਘੱਟ ਚੀਰਨਾ ਆਉਂਦਾ ਏ, ਤੇ ਮੈਂ ਚਾਕੂ ਨਾਲ ਚੀਰ ਲੈਂਦੀ ਹਾਂ ਸਾਗ ਨੂੰ। ਤੇ ਆਹ ਮੈਂ ਚਾਕੂ ਲਿਆ ਏ, ਇਹ ਚਾਕੂ ਮੈਂ ਸਪੈਸ਼ਲੀ ਸ਼ਾ ਸਾਗ ਆ ਜਿਹੜਾ ਚੀਰਨ ਵਾਸਤੇ ਮੰਗਵਾਇਆ ਸੀ ਐਮਾਜ਼ੋਨ ਤੋਂ। ਤੇ ਮੈਨੂੰ ਸਾਗ ਇੱਦਾਂ ਕੱਟਣਾ ਬਹੁਤ ਵਧੀਆ ਲੱਗਦਾ ਚਾਕੂ ਦੇ ਨਾਲ ਹੀ। ਇੱਦਾਂ ਆਪਾਂ ਬਰੀਕ ਬਰੀਕ ਸਾਗ ਆ ਜਿਹੜਾ ਚਾਕੂ ਦੇ ਨਾਲ ਕੱਟ ਲਵਾਂਗੇ। ਦੇਖ ਸਕਦੇ ਹੋ ਤੁਸੀਂ, ਮਤਲਬ ਵਧੀਆ ਕੱਟਿਆ ਗਿਆ ਬਰੀਕ। ਹਾਂਜੀ, ਸਾਗ ਕੱਟ ਲਿਆ ਏ ਚਾਕੂ ਦੇ ਨਾਲ, ਤੇ ਨਾਲ ਹੀ ਆਪਾਂ ਪਾਲਕ, ਮੇਥੇ, ਧਨੀਆ ਇਹ ਵੀ ਕੱਟ ਲਿਆ ਏ ਚਾਕੂ ਨਾਲ ਹੀ। ਬਹੁਤ ਹੀ ਈਜ਼ੀਲੀ ਕੱਟ ਹੋ ਗਿਆ ਏ। ਹੁਣ ਆਪਾਂ ਇਹਨੂੰ ਧੋ ਲਵਾਂਗੇ ਚੰਗੀ ਤਰ੍ਹਾਂ ਨਾਲ ਦੋ ਤਿੰਨ ਪਾਣੀ, ਫਿਰ ਆਪਾਂ ਇਹਨੂੰ ਕੁੱਕਰ 'ਚ ਬਣਾਵਾਂਗੇ। ਹਾਂਜੀ, ਸਾਗ ਆਪਾਂ ਜਿਹੜਾ ਧੋ ਲਿਆ ਸੀ, ਥੋੜ੍ਹਾ ਕੁ ਟਾਈਮ ਇਹਨੂੰ ਧੁੱਪੇ ਰੱਖਤਾ ਸੀ। ਅੱਜ ਦੀ ਵੀਡੀਓ ਆਪਣੀ ਥੋੜ੍ਹੀ ਜਿਹੀ ਲੰਬੀ ਜ਼ਰੂਰ ਹੋ ਗਈ ਹੈ। ਤੇ ਜਿਹੜੇ ਭੈਣ ਭਰਾ ਨੂੰ ਸਾਗ ਆ ਜਿਹੜਾ ਕੁੱਕਰ ਵਿੱਚ ਬਣਾਉਣਾ ਔਖਾ ਲੱਗਦਾ, ਤਾਂ ਉਹ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਲੈਣਗੇ ਇਸ ਤਰੀਕੇ ਨਾਲ ਸਾਗ। ਅਤੇ ਜਿਹੜੇ ਭੈਣ ਭਰਾ ਮੇਰੇ ਵਿਦੇਸ਼ਾਂ ਵਿੱਚ ਬੈਠੇ ਆ, ਉਹ ਉੱਥੇ ਚੁੱਲ੍ਹਾ ਵਗੈਰਾ ਨਹੀਂ ਬਾਲ ਸਕਦੇ, ਕਈਆਂ ਦੇ ਘਰੇ ਤਾਂ ਚੁੱਲ੍ਹਾ ਹੁੰਦਾ ਆ ਤਾਂ ਉਹ ਚੁੱਲ੍ਹੇ 'ਤੇ ਬਣਾ ਲੈਂਦੇ ਆ ਸਾਗ, ਅਤੇ ਕਈਆਂ ਦੇ ਨਹੀਂ ਹੁੰਦਾ, ਉਹ ਕੁੱਕਰ ਵਿੱਚ ਬਣਾਉਂਦੇ ਆ। ਤਾਂ ਬੇਫਿਕਰ ਹੋ ਕੇ ਕੁੱਕਰ ਵਿੱਚ ਆਪਾਂ ਸਾਗ ਬਣਾ ਸਕਦੇ ਆ। ਕੋਈ ਵੀ ਆਪਣਾ ਜਿਹੜਾ ਕੁੱਕਰ ਆ ਉਹ ਫਟਣ ਵਗੈਰਾ ਦਾ ਡਰ ਨਹੀਂ ਰਹਿੰਦਾ ਹੈਗਾ।
ਤੇ ਇੱਧਰ ਆਪਾਂ ਕੁੱਕਰ ਰੱਖ ਲਿਆ ਏ ਗੈਸ ਦੇ ਉੱਤੇ, ਇਹਦੇ ਵਿੱਚ ਆਪਾਂ ਪਾਣੀ ਪਾਵਾਂਗੇ। ਅੱਧਾ ਕਿਲੋ ਤੋਂ ਥੋੜ੍ਹਾ ਜਿਹਾ ਜ਼ਿਆਦਾ ਆਪਾਂ ਪਾਣੀ ਪਾ ਲਿਆ ਏ। ਇਹਨੂੰ ਆਪਾਂ ਗਰਮ ਕਰ ਲਵਾਂਗੇ, ਰਿਝਾ ਲਵਾਂਗੇ ਪਹਿਲਾਂ, ਫਿਰ ਆਪਾਂ ਇਹਦੇ ਵਿੱਚ ਸਾਗ ਪਾਵਾਂਗੇ। ਹਾਂਜੀ, ਪਾਣੀ ਆਪਣਾ ਰਿੱਝਣ ਲੱਗ ਗਿਆ ਏ ਤੇ ਹੁਣ ਆਪਾਂ ਇਹਦੇ ਵਿੱਚ ਸਾਰਾ ਸਾਗ ਪਾ ਦੇਵਾਂਗੇ। ਦੁਪਹਿਰ ਦੇ ਅੱਜ ਬਾਰਾਂ ਵੱਜ ਕੇ ਤੇਰਾਂ ਮਿੰਟ ਹੋ ਗਏ ਨੇ ਤੇ ਆਪਣਾ ਸਾਗ ਆ ਜਿਹੜਾ ਵੀਹ ਪੱਚੀ ਮਿੰਟ ਦੇ ਵਿੱਚ ਬਣ ਜਾਵੇਗਾ। ਘੋਟਣੇ ਦੀ ਸਹਾਇਤਾ ਨਾਲ ਆਪਾਂ ਇਹਨੂੰ ਨੱਪ ਨੱਪ ਕੇ ਵਿੱਚ ਨੂੰ ਕਰ ਦੇਵਾਂਗੇ ਸਾਗ ਨੂੰ। ਜਿਵੇਂ ਜਿਵੇਂ ਇਹ ਰਿੱਝੇਗਾ ਉਵੇਂ ਉਵੇਂ ਇਹ ਨੀਚੇ ਬੈਠਦਾ ਜਾਏਗਾ ਕੁੱਕਰ ਦੇ। ਬਾਕੀ ਬਚੇ ਸਾਗ ਵੀ ਆਪਾਂ ਪਾ ਦੇਵਾਂਗੇ। ਸਾਗ ਆਪਣਾ ਸਾਰਾ ਕੁੱਕਰ ਦੇ ਵਿੱਚ ਪੈ ਗਿਆ ਹੈ ਤੇ ਆਪਾਂ ਹੁਣ ਇਹਨੂੰ ਨੱਪ ਨੱਪ ਕੇ ਦੋ ਕੁ ਮਿੰਟ ਇੱਦਾਂ ਹੀ ਰਿਝਾ ਲਵਾਂਗੇ। ਇੱਥੇ ਮੈਂ ਹਰੀਆਂ ਮਿਰਚਾਂ, ਅਦਰਕ ਤੇ ਲਸਣ ਉਹ ਗ੍ਰਾਈਂਡਰ ਨਾਲ ਪੀਸ ਲਿਆ ਏ ਤੇ ਤੁਸੀਂ ਆਪਣੇ ਹਿਸਾਬ ਦੇ ਨਾਲ ਮਿਰਚਾਂ, ਅਦਰਕ ਤੇ ਲਸਣ ਲੈ ਸਕਦੇ ਹੋ। ਤੇ ਇੱਥੇ ਮੈਂ ਨਮਕ ਲਿਆ ਏ, ਤਿੰਨ ਕੁ ਚਮਚੇ ਨਮਕ ਦੇ ਪਾਵਾਂਗੇ ਤੇ ਇੱਕ ਚਮਚਾ ਜਿਹੜਾ ਏ ਘਿਓ ਦਾ ਇਹਦੇ ਵਿੱਚ ਆਪਾਂ ਪਾ ਦੇਵਾਂਗੇ। ਘਿਓ ਪਾਉਣ ਨਾਲ ਇਹ ਆ ਕਿ ਸਾਗ ਆ ਜਿਹੜਾ ਉੱਬਲ ਕੇ ਬਾਹਰ ਨਹੀਂ ਆਵੇਗਾ ਤੇ ਬਹੁਤ ਹੀ ਵਧੀਆ ਪੱਕ ਜਾਵੇਗਾ ਇਹਦੇ ਨਾਲ। ਨਾਲ ਹੀ ਇੱਥੇ ਆਪਾਂ ਨਮਕ ਪਾ ਦੇਣਾ ਹੈ। ਹੁਣ ਸਾਗ ਵਿੱਚ ਆਪਾਂ ਅੱਧਾ ਕੁ ਚਮਚਾ ਜਿਹੜਾ ਹਲਦੀ ਦਾ ਪਾ ਦੇਵਾਂਗੇ। ਹਲਦੀ ਦੇ ਨਾਲ ਪੇਟ ਦੇ ਵਿੱਚ ਗੈਸ ਨਹੀਂ ਬਣਦੀ ਹੈਗੀ, ਜਿੰਨਾ ਮਰਜ਼ੀ ਤੁਸੀਂ ਸਾਗ ਖਾਓ। ਤੇ ਕੱਟਿਆ ਹੋਇਆ, ਪੀਸਿਆ ਹੋਇਆ ਅਦਰਕ ਤੇ ਲਸਣ ਪਾ ਦੇਵਾਂਗੇ।
ਇਹਨੂੰ ਵੀ ਚੰਗੀ ਤਰ੍ਹਾਂ ਸਾਗ ਵਿੱਚ ਮਿਕਸ ਕਰ ਦੇਵਾਂਗੇ। ਬਹੁਤ ਹੀ ਸੋਹਣੀ ਖੁਸ਼ਬੂ ਆਉਣ ਲੱਗ ਜਾਂਦੀ ਹੈ ਅਦਰਕ ਤੇ ਲਸਣ ਪਾਉਣ ਤੋਂ ਬਾਅਦ। ਹੁਣ ਆਪਾਂ ਇਹਨੂੰ ਢੱਕਣ ਲਗਾ ਦੇਣਾ ਹੈ ਤੇ ਢੱਕਣ ਲਗਾ ਕੇ ਕੂਕਰ ਦਾ ਤੇ ਆਪਾਂ ਇਹਨੂੰ ਵੀਹ ਕੁ ਸੀਟੀਆਂ ਲਗਵਾਉਣੀਆਂ ਨੇ ਸਾਗ ਨੂੰ। ਵੀਹ ਸੀਟੀਆਂ ਦੇ ਵਿੱਚ ਆਪਣਾ ਸਾਗ ਆ ਬਿਲਕੁਲ ਬਣ ਜਾਵੇਗਾ। ਜਦ ਤੱਕ ਆਪਣੇ ਸਾਗ ਨੂੰ ਸੀਟੀਆਂ ਲੱਗ ਰਹੀਆਂ ਨੇ, ਤਦ ਤੱਕ ਆਪਾਂ ਆਲਣ ਤਿਆਰ ਕਰ ਲੈਂਦੇ ਹਾਂ। ਇੱਥੇ ਮੈਂ ਅੱਧੀ ਕੁ ਕੌਲੀ ਤੋਂ ਥੋੜ੍ਹੀ ਜ਼ਿਆਦਾ ਆ ਮੱਕੀ ਦਾ ਆਟਾ ਲੈ ਲਿਆ ਹੈ। ਇਹਨੂੰ ਆਪਾਂ ਪਾਣੀ ਪਾ ਕੇ ਘੋਲ ਬਣਾ ਲਵਾਂਗੇ ਇਹਦਾ। ਅਸੀਂ ਆਲਣਾ ਜਿਹੜਾ ਉਹ ਘੋਲ ਕੇ ਹੀ ਪਾਉਂਦੇ ਹੁੰਦੇ ਹਾਂ ਸਾਗ ਦੇ ਵਿੱਚ, ਬਿਨਾਂ ਆਲਣ ਘੋਲੇ ਅਸੀਂ ਸਾਗ ਦੇ ਵਿੱਚ ਪਾਇਆ ਨਹੀਂ ਕਦੇ। ਇਸ ਤਰ੍ਹਾਂ ਘੋਲਣ ਦੇ ਨਾਲ ਆਲਣ ਦੇ ਵਿੱਚ ਗੱਠਾਂ ਬਿਲਕੁਲ ਨਹੀਂ ਬਣਦੀਆਂ ਹੈਗੀਆਂ। ਆਲਣ ਆਪਣਾ ਹੁਣ ਤਿਆਰ ਆ। ਹੁਣ ਸਾਗ ਨੂੰ ਵੀਹ ਕੁ ਸੀਟੀਆਂ ਵੱਜ ਗਈਆਂ ਨੇ ਤੇ ਹੁਣ ਆਪਾਂ ਇਹਦਾ ਢੱਕਣ ਖੋਲ੍ਹ ਕੇ ਦੇਖਦੇ ਹਾਂ ਕਿ ਸਾਗ ਆ ਜਿਹੜਾ ਆਪਣਾ ਬਣ ਗਿਆ ਏ। ਹਾਂਜੀ, ਕੁੱਕਰ ਚੋਂ ਭਾਫ ਆ ਜਿਹੜੀ ਨਿਕਲ ਗਈ ਹੈ ਤੇ ਹੁਣ ਆਪਾਂ ਇਹਦਾ ਢੱਕਣ ਖੋਲ੍ਹ ਕੇ ਦੇਖਦੇ ਹਾਂ। ਸਾਗ ਆਪਣਾ ਬਣ ਗਿਆ ਏ। ਹੁਣ ਆਪਾਂ ਇਹਨੂੰ ਥੱਲੇ ਲਾਹ ਲਵਾਂਗੇ ਤੇ ਇਹਦੇ ਵਿੱਚ ਆਲਣ ਪਾਵਾਂਗੇ। ਸਾਗ ਨੂੰ ਨੀਚੇ ਲਾ ਕੇ ਆਪਾਂ ਘੋਟਣੇ ਦੀ ਸਹਾਇਤਾ ਨਾਲ ਪਹਿਲਾਂ ਘੋਟ ਲਵਾਂਗੇ ਸਾਗ ਨੂੰ, ਫਿਰ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਆਲਣ ਪਾ ਲਵਾਂਗੇ।
ਸਾਗ ਆਪਾਂ ਨੇ ਘੋਟ ਲਿਆ ਹੈ, ਹੁਣ ਇਹਨੂੰ ਆਪਾਂ ਪੰਜ ਮਿੰਟ ਹੋਰ ਸੇਕ ਲਵਾ ਲਵਾਂਗੇ ਗੈਸ ਤੇ। ਸਾਗ ਆਪਣਾ ਬਹੁਤ ਹੀ ਵਧੀਆ ਘੁਲ ਕੇ ਤਿਆਰ ਹੋਇਆ ਹੈ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਘੁਲ ਗਿਆ ਹੈ ਸਾਗ। ਇਹਨੂੰ ਆਪਾਂ ਪੰਜ ਮਿੰਟ ਚੰਗੀ ਤਰ੍ਹਾਂ ਨਾਲ ਘੋਟਣੇ ਨਾਲ ਘੋਟਿਆ ਏ ਤੇ ਸਾਗ ਨੂੰ ਆਪਣੇ ਨੂੰ ਅੱਧੇ ਘੰਟਾ ਲੱਗਿਆ ਟੋਟਲ ਟਾਈਮ ਆਪਣਾ। ਅੱਧੇ ਘੰਟੇ ਦੇ ਵਿੱਚ ਆਪਣੀਆਂ ਵੀਹ ਸੀਟੀਆਂ ਵੱਜ ਗਈਆਂ ਸੀ ਤੇ ਵੀਹ ਸੀਟੀਆਂ ਬਾਅਦ ਇਹ ਆਪਣਾ ਸਾਗ ਬਣ ਕੇ ਤਿਆਰ ਆ। ਤੇ ਇਹਨੂੰ ਆਪਾਂ ਬਸ ਦੋ ਕੁ ਮਿੰਟ ਹੋਰ ਇਹਨੂੰ ਸੇਕ ਲਵਾ ਲਵਾਂਗੇ ਗੈਸ ਦੇ ਉੱਤੇ। ਜਿਹੜੇ ਭੈਣ ਭਰਾ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਨ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਉਹਨਾਂ ਨੂੰ ਮਿਲ ਸਕੇ। ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਪੋਰਟ ਕਰੋ ਮੈਨੂੰ। ਬਹੁਤ ਹੀ ਵਧੀਆ ਆਪਣਾ ਮਲਾਈ ਵਰਗਾ ਸਾਗ ਬਣ ਕੇ ਤਿਆਰ ਹੋ ਗਿਆ ਏ। ਸਾਗ ਆਪਣਾ ਬਣ ਗਿਆ ਹੈ ਜੀ। ਨਾਲ ਆਪਾਂ ਬਣਾਈ ਮੱਕੀ ਦੀ ਰੋਟੀ, ਨਾਲ ਮੂਲੀਆਂ ਤੇ ਵਿੱਚ ਪਾਵਾਂਗੇ ਇਹਦੇ ਦੇਸੀ ਘਿਓ। ਬਹੁਤ ਹੀ ਟੇਸਟੀ ਸਾਗ ਆਪਣਾ ਬਣ ਕੇ ਤਿਆਰ ਹੋਇਆ ਏ। ਤੁਸੀਂ ਵੀ ਇਸ ਤਰੀਕੇ ਨਾਲ ਕੂਕਰ ਵਿੱਚ ਤਿਆਰ ਕਰਕੇ ਦੇਖਿਓ ਸਾਗ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।